ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿੱਦਾਂ ਦੋਸਤੋ, ਸਾਰੇ ਠੀਕ ਠਾਕ? ਦੋਸਤੋ, ਲੋਕਾਂ ਨੂੰ ਹਲੇ ਕਰੋਨਾ ਮਹਾਮਾਰੀ ਜਾਂ cronavirus ਦੇ ਜਿਹੜੇ ਜ਼ਖਮ ਸੀ ਹਲੇ ਭੁੱਲੇ ਹੀ ਨਹੀਂ ਸਨ ਕਿ ਲੋਕਾਂ ਨੂੰ ਇਸ ਦੇ ਨਾਲ ਸੰਬੰਧਿਤ ਇੱਕ ਹੋਰ ਖਤਰਾ ਜਿਹੜਾ ਸਿਰ ਮੰਡਰਾਉਂਦਾ ਨਜ਼ਰ ਆ ਰਿਹਾ ਹੈ। ਅਸਲ ਦੇ ਵਿੱਚ ਦੋਸਤੋ, ਕਰੋਨਾ ਵੈਕਸੀਨ ਬਣਾਉਣ ਵਾਲੀ ਕੰਪਨੀ ਨੇ ਅਦਾਲਤ ਦੇ ਵਿੱਚ ਮੰਨਿਆ ਹੈ ਕਿ ਹਾਂ, ਇਸ ਦੇ ਕਾਫੀ ਜ਼ਿਆਦਾ ਨੇ ਜਿਹੜੇ side effect ਹਨ ਤੇ ਇਸ ਦੇ side effect ਦੇਖਣ ਨੂੰ ਵੀ ਮਿਲ ਰਹੇ ਹਨ ਤੇ ਕੰਪਨੀ ਇਸ ਨਾਲ ਸੰਬੰਧਿਤ ਇੱਕ ਕੇਸ ਦਾ ਅਦਾਲਤ ਦੇ ਵਿੱਚ ਸਾਹਮਣਾ ਕਰ ਰਹੀ ਹੈ। ਅਸਲ ਦੇ ਵਿੱਚ ਗੱਲ ਇਹ ਹੈ ਦੋਸਤੋ, ਕਰੋਨਾ ਜਿਹੜੀ ਵੈਕਸੀਨ ਹੈ, ਕਰੋਨਾ ਦੀ ਦਵਾਈ ਸੀਗੀ, ਇਹ ਐਸਟਰਾਜੈਨੇਕਾ ਨਾਂ ਦੀ ਇੱਕ ਕੰਪਨੀ ਨੇ ਆਕਸਫੋਰਡ ਯੂਨੀਵਰਸਿਟੀ ਨਾਲ ਮਿਲ ਕੇ ਤਿਆਰ ਕੀਤੀ ਸੀ ਤੇ ਇਸ ਨੂੰ ਨਾਮ ਦਿੱਤਾ ਸੀ covishield ਦਾ। ਤੇ ਇਹ ਜਿਹੜੀ ਇਹ ਦਵਾਈ ਸੀ, ਇਸ ਨੂੰ covishield ਦਾ ਨਾਮ ਦਿੱਤਾ ਗਿਆ ਸੀਗਾ ਤੇ ਭਾਰਤ ਦੇ ਵਿੱਚ ਵੀ 70% ਲੋਕਾਂ ਨੂੰ ਇਹੀ ਦਵਾਈ ਲਗਾਈ ਗਈ ਹੈ। ਤੇ ਇਹ ਕੰਪਨੀ ਨੇ ਮਤਲਬ ਅਦਾਲਤ ਦੇ ਵਿੱਚ ਮੰਨਿਆ ਹੈ ਕਿ ਹਾਂ, ਇਸ ਦਵਾਈ ਦੇ ਕਾਫੀ ਜ਼ਿਆਦਾ ਜਿਹੜੇ ਮਾੜੇ ਪ੍ਰਭਾਵ ਨੇ ਸਰੀਰ ਦੇ ਵਿੱਚ ਹੋ ਸਕਦੇ ਨੇ ਕਿ ਇਹ ਦਵਾਈ ਲੈਣ ਨਾਲ ਜਿਹੜੇ ਸਰੀਰ 'ਚ ਨੇ ਖੂਨ ਦੇ ਥੱਕੇ ਜੰਮਦੇ ਹਨ ਤੇ ਜਿਸ ਤੋਂ ਬਾਅਦ ਹਾਈ ਬਲੱਡ ਪ੍ਰੈਸ਼ਰ ਤੇ ਹਾਰਟ ਅਟੈਕ ਜਾਂ ਪੈਰਾਲਾਈਜ਼ ਵਰਗੀਆਂ ਘਟਨਾਵਾਂ ਦੇਖਣ ਨੂੰ ਮਿਲ ਸਕਦੀਆਂ ਨੇ ਤੇ ਮਿਲ ਵੀ ਰਹੀਆਂ ਨੇ। ਤੇ ਕਾਫੀ ਜ਼ਿਆਦਾ ਕਾਫੀ ਜਗ੍ਹਾ ਤਾਂ ਇਸ ਤੋਂ ਵੀ ਜਿਹੜੇ ਮਾੜੇ ਪ੍ਰਭਾਵ ਨੇ ਜਿਹੜੇ ਦੇਖਣ ਨੂੰ ਮਿਲ ਰਹੇ ਨੇ। ਤੇ ਭਾਰਤ ਦੇ ਵਿੱਚ ਵੀ ਜ਼ਿਆਦਾਤਰ ਜਿਹੜੀ ਇਹੋ ਦਵਾਈ ਹੈ ਲੋਕਾਂ ਨੂੰ ਲਗਾਈ ਗਈ ਸੀ। ਤੇ ਹੁਣ ਇਹ ਸਾਰੇ ਰੌਲੇ ਗੋਲੇ ਤੋਂ ਬਾਅਦ ਭਾਰਤ ਦੇ ਵਿੱਚ ਜਿਹੜੀ ਇੰਡੀਆ ਦੀ ਮੋਦੀ ਸਰਕਾਰ ਹੈਗੀ, Narendra Modi ਦੀ ਸਰਕਾਰ, ਉਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦੀ ਨਜ਼ਰ ਆ ਰਹੀ ਹੈ, ਕਿਉਂਕਿ ਕਰੋਨਾ ਮਹਾਮਾਰੀ ਦੇ ਦੌਰਾਨ Narendra Modi ਨੇ ਆਪ ਜੋਰਾਂ ਸ਼ੋਰਾਂ ਨਾਲ ਇਸ ਜਿਹੜੀ ਇਹ ਦਵਾਈ covishield ਦਾ ਜਿਹੜਾ ਪ੍ਰਚਾਰ ਸੀ ਆਪ ਕੀਤਾ ਸੀਗਾ। ਤੇ covishield ਲੱਗਣ ਤੋਂ ਬਾਅਦ, ਜਿਹੜੀ cronavaccine ਲੱਗਣ ਤੋਂ ਬਾਅਦ ਸਰਟੀਫਿਕੇਟ ਦੇ ਉੱਤੇ ਵੀ ਖੁਦ Narendra Modi ਦੀ ਜਿਹੜੀ ਤਸਵੀਰ ਆ ਉਹ ਛਪੀ ਗਈ ਸੀਗੀ। ਤੇ ਇਹ ਸਾਰੇ ਚੀਜ਼ਾਂ ਤੋਂ ਬਾਅਦ ਹੁਣ ਲੋਕਾਂ ਦਾ Narendra Modi ਜਿਹੜੀ ਗਵਰਨਮੈਂਟ ਆ ਉਹਦੇ ਜਿਹੜੇ ਖਿਲਾਫ ਹੈਗਾ ਉਹ ਗੁੱਸਾ ਵੱਧਦਾ ਨਜ਼ਰ ਆ ਰਿਹਾ ਹੈਗਾ। ਪਰ ਹਾਂ, ਕੰਪਨੀ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਜਿਹੜੇ ਇਹਦੇ side effect ਨੇ ਕਾਫੀ ਰੇਅਰ ਕੇਸਿਸ ਨੇ, ਇਹ ਵੀ ਨਹੀਂ ਹੈਗਾ ਕਿ ਹਾਂ ਹਰ ਇੱਕ ਇਨਸਾਨ ਨੂੰ ਇੱਦਾਂ ਦੇ ਜਿਹੜੇ ਇਹਦੇ ਮਾੜੇ ਪ੍ਰਭਾਵ ਦੇਖਣ ਨੂੰ ਮਿਲਣਗੇ। ਹਾਂ, ਕਾਫੀ ਰੇਅਰ ਕੇਸਿਸ ਦੇ ਵਿੱਚ ਵੀ ਜਿਹੜਾ ਇਹ ਦੇਖਣ ਨੂੰ ਮਿਲ ਸਕਦਾ। ਹੁਣ ਦੋਸਤੋ, ਕੀ ਸਹੀ ਹੈ ਕੀ ਗਲਤ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਪਰ ਹਾਂ, ਜੇ ਇਹ ਚੀਜ਼ਾਂ ਸਾਰੀਆਂ ਸੱਚ ਨਜ਼ਰ ਆਉਂਦੀਆਂ ਹੋਈਆਂ ਤਾਂ ਕਿਤੇ ਨਾ ਕਿਤੇ ਲੋਕਾਂ ਨੇ Narendra Modi ਦੀ bjp ਸਰਕਾਰ ਨੂੰ ਜ਼ਰੂਰ ਘੇਰਨਾ ਹੈ। ਵੀਡੀਓ ਕਿਵੇਂ ਦੀ ਲੱਗੀ ਜੋ ਮਿੱਤਰੋ ਜ਼ਰੂਰ ਦੱਸਣਾ। Thank you, thank you, ਧੰਨਵਾਦ।